ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮੂਸੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਝਬਾਲ ਅੰਮ੍ਰਿਤਸਰ ਰੋਡ ਤੋਂ ਦੋਸਤੋ ਤਿੰਨ ਕੁ ਕਿਲੋਮੀਟਰ ਹਟਵਾਂ ਪਿੰਡ ਆ ਪਿੰਡ ਮੂਸੇ। ਸ਼ਿਸ਼ਰੇਵਾਲ ਪਿੰਡ ਦੇ ਬਿਲਕੁਲ ਆਪੋਜੀਟ ਜਿਹੜੀ ਦੋਸਤੋ ਤੁਸੀਂ ਰੋਡ ਲੈ ਕੇ ਪਿੰਡ ਮੂਸੇ ਵਿਜ਼ਿਟ ਕਰ ਸਕਦੇ ਹੋ। ਅੱਜ ਦੋ ਨਗ ਜਿਹੜੇ ਆ ਤੁਹਾਨੂੰ ਦਿਖਾਵਾਂਗੇ, ਘਰੇਲੂ ਪਸ਼ੂ ਆ ਤੇ ਦੋ ਨਗ ਵਿਕਾਊ। ਇੱਕ ਬੂਰਾ ਨੀਲੀ ਦਾ ਜਿਹੜਾ ਦੋਸਤੋ ਕੱਟਾ ਤੁਸੀਂ ਸਾਹਮਣੇ ਦੇਖ ਰਹੇ ਹੋ, ਮਾਲੀ ਆ, ਤੇ ਇੱਕ ਝੋਟੀ ਵਿਕਾਊ ਆ। ਠੀਕ ਹੈ ਜੀ। ਸੋ ਜਿਸ ਵੀਰ ਨੂੰ ਪਸੰਦ ਆਉਣਗੇ ਪਸ਼ੂ ਤੇ ਤੁਸੀਂ ਵਿਜ਼ਿਟ ਜਿਹੜੀ ਆ ਦੋਸਤੋ ਪਿੰਡ ਕਰਕੇ ਵੇਖ ਸਕਦੇ ਹੋ, ਸੌਦਾ ਕਰ ਸਕਦੇ ਹੋ। ਮਾਲਕ ਦੇ ਓਨਰ ਦੇ ਨੰਬਰ ਜਿਹੜੇ ਆ ਬਿਲਕੁਲ ਲਗਾਤਾਰ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦਾਂਗੇ। ਸੋ ਅੱਜ ਦੋਸਤੋ ਆਪਾਂ ਸਤਾਈ ਜੁਲਾਈ ਨੂੰ ਵੀਡੀਓ ਬਣਾ ਰਹੇ ਹਾਂ। ਆਓ ਕਰਦੇ ਹਾਂ ਗੱਲਬਾਤ ਵੀਰ ਹੋਰਾਂ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਇਹਨਾਂ ਪਸ਼ੂਆਂ ਦੀ। ਤੇ ਘਰੇਲੂ ਪਸ਼ੂ ਆ, ਠੀਕ ਆ ਜੀ। ਅੱਗੇ ਜਿਹੜੇ ਵੀਰ ਕੋਈ ਸ਼ੌਕੀਨ ਅੱਗੇ ਕੱਟਾ ਵੇਖਣ ਮਾਲੀ ਲੱਭ ਰਹੇ ਹੋ ਤੁਸੀਂ, ਤੇ ਬਿਲਕੁਲ ਬੂਰਾ ਨੀਲੀ ਦਾ ਕੱਟਾ ਤੇ ਝੋਟੀ ਵੀ ਹੈਗੀ ਹੈ। ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ। ਆਜੋ ਵੀਰ ਜੀ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰੇ ਠੀਕ ਠਾਕ ਜੀ?
ਹਾਂਜੀ ਹਾਂਜੀ, ਠੀਕ ਵੀਰ ਜੀ।
ਇਹ ਵੀਰ ਜੀ ਨਾਮ ਕੀ ਆਪਣਾ?
ਨਾਂ ਆਪਣਾ ਜੱਗਾ ਜੀ।
ਠੀਕ ਹੈ ਜੱਗੇ ਬਾਈ, ਪਸ਼ੂ ਇਹ ਘਰ ਦੇ ਆਪਣੇ ਕੋਲ ਹਨਾ?
ਹਾਂਜੀ ਹਾਂਜੀ, ਘਰ ਦੇ ਪਾਲੇ ਹੋਏ ਵੀਰੇ।
ਠੀਕ ਹੈ। ਤੇ ਹੁਣ ਕਿਵੇਂ ਵੰਡ ਲੱਗੀ ਹੈ, ਸੇਲ ਕਰਨ ਦੇ ਆ?
ਹਾਂਜੀ ਹਾਂਜੀ ਵੀਰੇ।
ਠੀਕ ਹੈ। ਤੇ ਆਹ ਝੋਟੀ ਆ ਤੇ ਇੱਕ ਕੱਟਾ ਆਪਣੇ ਕੋਲ ਆ ਗਿਆ ਬੂਰਾ ਹੈ ਨਾ? ਤੇ ਕੀ ਇਹ ਕ- ਝੋਟੀ ਦੀ ਕੀ ਹੈਗੀ ਆ, ਉਮਰ ਕਿੰਨੀ ਹੈ ਜੀ?
ਹਾਂਜੀ ਹਾਂਜੀ ਵੀਰੇ। ਉਮਰ ਦੋ ਕੁ ਸਾਲ ਹੈਗੀ ਜੀ ਇਹਦੀ।
ਅੱਛਾ ਜੀ, ਦੋ ਸਾਲ ਉਮਰ ਆ।
ਹਾਂਜੀ ਹਾਂਜੀ।
ਤੇ ਆਹ ਕੱਟੀ ਜਿਹੜੀ ਦੋਸਤੋ ਪੂਰਾ ਤੁਸੀਂ ਸਟਰਕਚਰ ਜਿਹੜਾ ਹੈਗਾ ਬੋਡੀ ਬਣਤਰ ਕੱਟੀ ਝੋਟੀ ਦੀ ਆਹ ਤੁਸੀਂ ਵੇਖ ਸਕਦੇ ਹੋ। ਮੂੰਹ ਦੰਦੋਂ ਖੀਰੀ ਹੈ ਨਾ ਜੀ?
ਹਾਂਜੀ ਹਾਂਜੀ।
ਠੀਕ ਹੈ। ਆ ਮੜਾ ਲਾਈਏ ਜੱਗੇ ਵੀਰ, ਮੜਾ ਲਾ ਦੇ, ਝੋਲੀ ਦਿਖਾ ਦਈਏ। ਆਹ ਲਓ ਜੀ। ਥਣ ਥੁਣ ਜਿਹੜਾ ਦੋਸਤੋ ਪੂਰੀ ਝੋਲੀ ਵੇਖੋਗੇ ਤਾਂ ਕਾਫੀ ਵਧੀਆ ਝੋਲੀ ਆ। ਥਣ ਥੁਣ ਪੂਰਾ ਜਿਹੜਾ ਵਧੀਆ ਚੰਗਾ ਝੋਟੀ ਕੱਢੂਗੀ। ਤੇ ਹਜੇ ਕਿਸੇ ਪਾਸੋਂ ਹੀਟ ਹੂਟ ਤੇ ਨਹੀਂ ਆਈ ਹਜੇ?
ਨਹੀਂ ਵੀਰੇ।
ਹਜੇ ਤਾਂ ਉਮਰ ਵੀ ਥੋੜੀ ਆ, ਬਟ ਮਤਲਬ ਕਿ ਦੋ ਕੁ ਸਾਲ ਢਾਈ ਕੁ ਸਾਲ ਦੇ ਲਾਗੇ ਤੱਕ ਬਣ ਜਾਊਗੀ ਜੇਕਰ ਹੀਟ ਆ ਗਈ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰੇ, ਦੋ ਕੁ ਸਾਲ ਦੀ ਹੈ।
ਤੇ ਮਦਰ ਮਿਲਕ ਵੀਰੇ ਕਿੰਨਾ ਕੁ ਸੀ ਆਪਣੇ ਜੇਕਰ ਘਰ ਦੀ ਹੈ ਝੋਟੀ ਤੇ?
ਇਹਦੀ ਜਿਹੜੀ ਮਾਂ ਹੁੰਦੀ ਉਹਦੇ ਚੌਦਾਂ ਪੰਦਰਾਂ ਲੀਟਰ ਦੁੱਧ ਕੱਢਦੀ, ਤੇਰਾਂ ਚੌਦਾਂ ਹੋ ਗਿਆ, ਇੰਨਾ ਕੁ ਦੁੱਧ ਕੱਢਿਆ ਉਹਨੇ।
ਠੀਕ ਹੈ ਜੀ, ਠੀਕ ਆ।
ਹਾਂਜੀ।
ਤੇ ਬਾਕੀ ਫੇਸ ਕੁਆਲਿਟੀ ਜਿਹੜੀ ਆ ਦੋਸਤੋ, ਮੂੰਹ ਮੱਥਾ, ਸਿੰਗਾਂ ਦੀ ਬਣਤਰ ਉਹ ਤੁਸੀਂ ਆ ਵੇਖ ਸਕਦੇ ਹੋ। ਠੀਕ ਹੈ ਜੀ। ਮੂੰਹੋਂ ਦੰਦੋਂ ਗੱਲ ਕਰੀਏ ਤੇ ਖੀਰੀ ਆ। ਠੀਕ ਆ। ਬਾਕੀ ਖੋਲ ਕੇ ਆਪਾਂ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ। ਜੱਗੇ ਵੀਰ ਖੋਲ ਕੇ ਦਿਖਾਇਓ। ਤੇ ਘਰੇਲੂ ਪਸ਼ੂ ਆ ਦੋਸਤੋ। ਅੱਗੇ ਜਿਹੜੇ ਵੀਰ ਝੋਟੀ ਬਹੁਤੇ, ਕਿਉਂਕਿ ਹਰ ਇੱਕ ਵੀਰ ਦਾ ਆਪੋ ਆਪਣਾ ਸ਼ੌਂਕ ਹੁੰਦਾ ਵੀ ਕਿਸੇ ਵੀਰ ਨੇ ਬਿਲਕੁਲ ਝੋਟੀ ਜਾਂ ਕੱਟੀਆਂ ਖਰੀਦਣ ਤੇ ਹੁੰਦੇ ਆ, ਕੋਈ ਝੋਟੀ ਵੀਰ ਖਰੀਦਣ ਦਾ ਬਿਲਕੁਲ ਸ਼ੌਂਕ ਹੁੰਦਾ ਵੀ ਪੰਜ ਕੁ ਮਹੀਨੇ ਛੇ ਮਹੀਨੇ ਸਾਂਭਿਆ ਦੋਸਤੋ ਸਰੀਰ ਹਜੇ ਬਿਲਕੁਲ ਹੋਰ ਭਰ ਜਾਊਗਾ। ਤੇ ਆਉਣ ਤੋਂ ਐਂ ਨੂੰ ਤੋਰ ਦਿਓ ਜੀ ਲੰਮਾ, ਐਂ ਨੂੰ ਘੁਮਾ ਦਿਓ, ਐਂ ਨੂੰ ਘੁਮਾ ਦਿਓ।
ਹੂੰ ਥਣ ਥੁਣ ਪੂਰਾ ਕੱਢੂਗੀ ਵੀ ਦੋਸਤੋ, ਜਿਵੇਂ ਆਪਾਂ ਕਹਿ ਲਈਏ ਨਾ ਵੀ ਝੋਟੀ ਜਦੋਂ ਪਹਿਲੇ ਸੂਏ ਸੂਣਾ ਤਾਂ ਪੂਰਾ ਮੁੱਠੀ ਵਾਲਾ ਥਣ ਹੋਊਗਾ। ਤੇ ਸਿੰਗੀ ਸੁੰਗੀ ਬਿਲਕੁਲ ਤੁਸੀਂ ਵੇਖੋਗੇ ਬੈਕ ਸਾਈਡ ਤੋਂ ਥੋੜ੍ਹਾ ਜਿਹਾ ਰਾਊਂਡ ਲੈ ਕੇ ਕੁੰਡਾ ਕੀਤਾ, ਠੀਕ ਹੈ ਜੀ। ਤੇ ਬਿਲਕੁਲ ਇੱਥੋਂ ਜਿਹੜਾ ਮੋੜ ਕੇ ਸਿੰਗ ਕੁੰਡਾ ਕੀਤਾ ਤੇ ਭਰੂਗੀ ਝੋਟੀ ਹਜੇ ਪੂਰਾ ਘੱਟੋ ਘੱਟ ਵੀ ਛੇ ਕੁ ਮਹੀਨਿਆਂ ਦੇ ਅੰਦਰ ਅੰਦਰ ਜਿਹੜੀ ਆ ਤੁਸੀਂ ਏ ਆਈ ਦੇ ਕਾਬਲ ਹੋ ਜਾਊਗੀ। ਤੇ ਜੱਗੇ ਬਾਈ ਕੀ ਮੁੱਲ ਇਹਦਾ ਕੀ ਕਰਦੇ ਆ?
ਪੈਂਤੀ ਕੁ ਹਜ਼ਾਰ ਮੰਗਦੇ ਆ ਵੀਰੇ।
ਪੈਂਤੀ ਹਜ਼ਾਰ।
ਹਾਂਜੀ।
ਤੇ ਹੋ ਜਾਊਗਾ ਮੌਕੇ ਤੇ ਕੋਈ ਛੋਟ ਛੱਪਾ?
ਹਾਂਜੀ, ਮੌਕੇ ਤੇ ਮਾਣ ਤਾਣ ਕਰ ਦਾਂਗੇ ਜੀ।
ਠੀਕ ਹੈ, ਮਾਨਤਾਨ ਹੋ ਜਾਊਗਾ, ਠੀਕ ਆ।
ਹਾਂਜੀ।
ਸੋ ਬਾਕੀ ਦੋਸਤੋ ਇੱਕ ਇਹ ਵੀ ਹੈਗਾ ਵੀ ਜੇਕਰ ਦੋ ਪਸ਼ੂ ਆ, ਦੋਵੇਂ ਜੋੜੀ ਆ, ਜੇਕਰ ਕਿਸੇ ਵੀਰ ਨੇ ਇਕੱਠੇ ਲੈਣੇ ਹੋਏ ਜੋ ਵੀ ਡਿਸਕਾਊਂਟ ਬਣੂਗਾ ਉਹ ਵੀ ਆਪਾਂ ਤੁਹਾਡੇ ਨਾਲ ਲਾਸਟ ਦੇ ਵਿੱਚ ਮੈਂਸ਼ਨ ਕਰ ਦਾਂਗੇ। ਜੇਕਰ ਸਿੰਗਲ ਸਿੰਗਲ ਪਸ਼ੂ ਖਰੀਦਣਾ ਤੁਸੀਂ ਤੇ ਉਹ ਜਿਹੜਾ ਉਸ ਹਿਸਾਬ ਨਾਲ ਜਿਹੜੀ ਗੱਲਬਾਤ ਹੋ ਜਾਊਗੀ। ਇਸ ਤੋਂ ਬਾਅਦ ਇੱਕ ਜਿਹੜਾ ਇੱਕ ਬੂਰਾ ਨੀਲੀ ਦਾ ਕੱਟਾ ਹੈ, ਇਹ ਵੀ ਵਿਕਾਊ ਆ। ਬਾਕੀ ਫੰਕਸ਼ਨ ਵੇਖੋਗੇ ਤੁਸੀਂ ਤਾਂ ਪੂਰੇ ਹੈਗੇ ਆ, ਚਾਰੇ ਖੁਰ ਜਿਹੜੇ ਧੋਤੇ ਨਜ਼ਰ ਆਉਣਗੇ ਤੁਹਾਨੂੰ। ਸੋ ਟੈਸਟੀਕਲ ਵੀ ਕਾਫੀ ਵਧੀਆ ਹੈਗੇ, ਠੀਕ ਆ ਜੀ। ਆਹ ਦੇਖ ਸਕਦੇ ਆ। ਬਾਕੀ ਆਹ ਫੇਸ ਕੁਆਲਿਟੀ ਵੇਖੋ, ਆਹ ਦਿਖਾਇਓ ਵੀਰ ਮਾੜਾ ਮੂੰਹ ਇਹਨੂੰ, ਠੀਕ ਹੈ ਜੀ। ਆਹ ਮੂੰਹ ਮੱਥਾ। ਇਹ ਕੱਟੇ ਦੀ ਉਮਰ ਫਿਰ ਕਿੰਨੀ ਦੱਸਣ ਡਏ?
ਇਹ ਪੌਣੇ ਕੁ ਦੋ ਸਾਲਾਂ ਦਾ।
ਪੌਣੇ ਦੋ ਸਾਲ।
ਹਾਂਜੀ।
ਇਸੇ ਝੋਟੀ ਦਾ ਬੱਚਾ ਪਹਿਲੇ ਸੂਏ ਦਾ ਹੀ, ਠੀਕ ਆ ਜੀ।
ਹਾਂਜੀ ਹਾਂਜੀ, ਇਹ ਬੂਰੀ ਹੈ। ਹਾਂਜੀ ਹਾਂਜੀ, ਪਹਿਲੇ ਸੂਏ ਆ।
ਮਦਰ ਜਿਹੜੀ ਆ ਤੁਸੀਂ ਆ ਦੇਖ ਸਕਦੇ ਹੋ ਬਿਲਕੁਲ ਕੋਲ ਜਿਹੜੀ ਆ ਆ ਮਦਰ ਆ, ਪਹਿਲਣ ਝੋਟੀ ਸੂਈ ਸੀ ਦੋਸਤੋ, ਉਸੇ ਸੂਬੇ ਦਾ ਜਿਹੜਾ ਇਹ ਬੱਚਾ ਹੈਗਾ, ਮੇਲ ਕਾਫ ਆ, ਕੱਟਾ, ਠੀਕ ਹੈ ਜੀ, ਬੂਰਾ ਨੀਲੀ ਦਾ। ਤੇ ਟੈਸਟੀਕਲ ਤੁਸੀਂ ਜਿਹੜਾ ਬੈਕ ਸਾਈਡ ਤੋਂ ਕਰੋ ਚੈੱਕ। ਸੋ ਜੋੜੀ ਕਿਸੇ ਵੀਰ ਨੇ ਪਾਉਣੀ ਆ ਤੁਸੀਂ ਜੋੜੀ ਵੀ ਖਰੀਦ ਸਕਦੇ ਹੋ। ਬਾਕੀ ਨੂੰ ਮਾੜਾ ਖੋਲ ਕੇ ਆਪਾਂ ਤੋੜ ਕੇ ਦਿਖਾ ਦਿੰਦੇ ਤੁਹਾਨੂੰ, ਠੀਕ ਹੈ ਜੀ। ਚਾਲ ਢਾਲ ਦਿਖਾ ਦਿੰਦੇ ਆ। ਅੱਖਾਂ ਦੇ ਵਿੱਚ ਵੀ ਜਵਾਬ ਹੈਗਾ, ਠੀਕ ਹੈ ਜੀ, ਬਿੱਲੀ ਅੱਖ ਵਿੱਚ ਜਵਾਬ ਹੈਗਾ, ਠੀਕ ਆ। ਬਾਕੀ ਪਿੱਠ ਪੁੱਠ ਦਾ ਦੋਸਤੋ ਚੌੜਾ ਪੂਰਾ, ਠੀਕ ਆ। ਤੇ ਜੇ ਆਪਾਂ ਉਮਰ ਵੇਖੀਏ ਘੱਟੋ ਘੱਟ ਸਵਾ ਕੁ ਸਾਲ ਦਾ ਤਾਂ ਹੋਊਗਾ ਜੀ, ਕਿ ਜ਼ਿਆਦਾ ਹੀ ਆ?
ਹਾਂਜੀ ਹਾਂਜੀ, ਇੱਥੇ ਕੀ ਵੀਰੇ ਡੇਢ ਦਾ।
ਸਵਾ ਸਾਲ ਡੇਢ ਕੁ ਸਾਲ ਦੇ ਲਾਗੇ ਤਾਗੇ, ਠੀਕ ਆ।
ਹਾਂਜੀ ਹਾਂਜੀ।
ਹਰ ਵਾਰੀ ਆਈ ਹੋਣੀ ਆ ਝੋਟੀ, ਹੁਣ ਫਿਰ ਬਣ ਬਣ ਗਈ ਅੱਗੇ, ਠੀਕ ਆ ਜੀ।
ਹਾਂਜੀ ਹਾਂਜੀ, ਬਣ ਗਈ ਜੀ।
ਤੇ ਦੰਦੋਂ ਮੂੰਹੋਂ ਦੋਸਤੋ ਇਹ ਵੀ ਖੀਰਾ, ਠੀਕ ਆ, ਝੋਟੀ ਆ, ਇਹ ਵੀ ਖੀਰੀ ਆ। ਤੇ ਇਹਦਾ ਮੁੱਲ ਕਿੰਨਾ ਵੀਰੇ ਲੈਣ ਦੇਣ ਫਿਰ ਕੀ ਕਰਦੇ ਆ?
ਇਹ ਵੀਰੇ ਤੀਹ ਕੁ ਹਜ਼ਾਰ ਕਰਦੇ ਮੁੱਲ।
ਤੀਹ ਹਜ਼ਾਰ ਟੋਟਲ ਫਿਰ ਜੋੜੀ ਇਹ ਪੈਂਹਠ ਹਜ਼ਾਰ ਦੀ ਬਣ ਗਈ ਹੈ ਜੀ।
ਹਾਂਜੀ, ਮੌਕੇ 'ਤੇ ਕਰ ਲਾਂ। ਹਾਂਜੀ ਹਾਂਜੀ, ਜੋੜੀ ਪੈਂਹਠ ਹਜ਼ਾਰ ਦੀ ਮਿਲ ਗਈ।
ਤੇ ਜੱਗੇ ਭਾਈ ਜੇਕਰ ਕਿਸੇ ਵੀਰ ਨੇ ਇਕੱਠੇ ਦਾ ਸੌਦਾ ਮਾਰਨਾ ਹੋਵੇ ਦੂਰੋਂ ਨੇੜੋਂ ਕਿਸੇ ਦੇ ਬਿਲਕੁਲ ਸਮਝ ਵਿੱਚ ਆ ਗਿਆ, ਦੋ ਦੋਵੇਂ ਪਾਉਣੇ ਆ, ਜੋੜੀ ਪਾਉਣੀ ਆ, ਕੀ ਰਹੂਗਾ, ਕਿੱਥੋਂ ਤੱਕ ਛੋਟ ਛਾਪਾ ਹੋਊਗਾ ਪੈਂਹਠ ਚੋਂ ਫਿਰ?
ਹਾਂਜੀ ਹਾਂਜੀ। ਕੋਈ ਗੱਲ ਨਹੀਂ, ਮਾਣ ਤਾਣ ਕਰ ਦਾਂਗੇ ਵੀਰ ਜੀ, ਆਓ।
ਠੀਕ ਆ, ਜੇ ਸਿੰਗਲ ਸਿੰਗਲ ਲੈਣਾ ਫਿਰ ਵੀ ਖੁੱਲ੍ਹਾ ਮਾਨਤਨ ਹੋ ਜਾਏਗਾ, ਠੀਕ ਹੈ ਵੀਰੇ।
ਹਾਂਜੀ। ਹਾਂਜੀ ਹਾਂਜੀ, ਖੁੱਲ੍ਹਾ ਹਾਂਜੀ।
ਤੇ ਬੋਲ ਗਏ ਆਪਦੇ ਸੰਪਰਕ ਨੰਬਰ ਆਪਣੇ?
ਬਿਆਸੀ ਛੇ ਚੁਤਾਲੀ ਚੁਤਾਲੀ ਨੌ ਉਣਾਨਵੇਂ।
ਹਾਂਜੀ, ਠੀਕ ਹੈ ਜੀ। ਸੋ ਦੋਸਤੋ, ਇਹ ਦੋ ਐਨੀਮਲ ਸੀਗੇ ਜਿਹੜੇ ਆਪਾਂ ਤੁਹਾਨੂੰ ਘਰੇਲੂ ਦਿਖਾਉਣੇ ਸੀ। ਆ ਜਿਹੜੀ ਇਸ ਦੀ ਮਦਰ ਆ ਗਈ ਵੀਰ, ਇਹਦਾ ਮਿਲਕ ਕਿੰਨਾ ਸੀਗਾ ਦੁੱਧ?
ਦੁੱਧ ਇਹ ਵੀ ਵੀਰ ਤੇਰਾਂ ਚੌਦਾਂ ਲੀਟਰ ਕੱਢਣ ਦੀ ਮੱਝ।
ਕੱਢਦੀ ਪਈ ਹੈ ਤੇਰਾਂ ਚੌਦਾਂ।
ਹਾਂਜੀ ਹਾਂਜੀ।
ਹੁਣ ਤਾਂ ਮਤਲਬ ਤਾਂ ਤੋਕੜ ਆ।
ਹਾਂਜੀ, ਹੋਣੀ ਹੁਣ ਤੇ ਤੋਕੜ ਹੋ ਗਈ।
ਹੁਣ ਤਾਂ ਸਾਰੇ ਪੰਜ ਚਾਰ ਕਿਲੋ ਤੁਸੀਂ ਦੱਸਣ ਡਏ, ਪੰਜ ਚਾਰ ਕਿਲੋ ਹੈਗਾ ਥੱਲੇ।
ਹੁਣ ਪੰਜ ਛੇ ਲੀਟਰ ਦਿੰਦੀ ਮਸਾਂ।
ਠੀਕ ਹੈ ਜੀ। ਸੋ ਬਾਕੀ ਦੋਸਤੋ, ਜਿਹੜੀ ਮਦਰ ਆ ਤੁਸੀਂ ਆ ਨਾਲ ਵੇਖ ਸਕਦੇ ਹੋ, ਠੀਕ ਆ। ਬੂਰੀ ਨੀਲੀ ਦੀ ਜਿਹੜੀ ਮਦਰ ਆ, ਉਹਦਾ ਜਿਹੜਾ ਇਹ ਕੱਟਾ ਹੈਗਾ ਪਿਛਲੇ ਸੂਬੇ ਦਾ। ਇੱਕ ਝੋਟੀ ਦਿਖਾਤੀ ਆ। ਦੋਵੇਂ ਐਨੀਮਲ ਆ ਵੀਰ ਜੱਗੇ ਹੋਰਾਂ ਦੇ ਕੋਲ ਵਿਕਾਊ ਆ, ਸੇਲ ਦੇ ਲਈ ਅਵੇਲੇਬਲ ਨੇ। ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।